ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉਮੀਦ ਕਰਦੇ ਹਾਂ ਕਿ ਆਪ ਸਭ ਵਧੀਆ ਹੋਵੋਗੇ। ਜਿਸ ਤਰ੍ਹਾਂ ਆਪ ਜੀਆਂ ਨੂੰ ਪਤਾ ਹੀ ਹੈ ਕਿ ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀਆਂ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ, ਤੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਜੋ ਕਿ ਆਪਣੇ ਗੁਰੂ ਘਰ ਵਿਖੇ 3, 4 ਅਤੇ 5 ਤਰੀਕ ਨੂੰ ਗੁਰਪੁਰਬ ਹੈ, ਉਸ ਦੇ ਸੰਬੰਧ ਵਿੱਚ ਜੋ ਕਿ ਅੱਜ 23 ਤਰੀਕ ਤੋਂ ਪ੍ਰਭਾਤ ਫੇਰੀਆਂ ਆਰੰਭ ਆ, ਤਾਂ ਕਰਕੇ ਅੱਜ ਫਸਟ ਦੇ ਦਿਨ ਦੀ ਪ੍ਰਭਾਤ ਫੇਰੀ ਆ। ਤੇ ਆਪਾਂ ਚੱਲਦੇ ਹਾਂ ਗੁਰੂ ਘਰ, ਆਪ ਸਭ ਨੂੰ ਦਰਸ਼ਨ ਕਰਵਾਨੇ ਆ ਜੀ। ਤੇ ਮਿੰਨੀ ਜਿਹਾ ਵਲੋਗ ਆ, ਸਾਰੇ ਜਾਣੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ।
ਸਾਹਿਬ ਜੀ। ਗਿਆਨ ਧਿਆਨ ਵਿਸਦੇ ਦਰ ਸ਼ਰਨ ਗੁਰ ਸੀਵੈ ਗੁਰੂ ਕੈ ਜਨਮ ਮਰਨ
ਦੁਖ ਜਾਏ।
ਹੋਏ ਹੋਵੈ ਸਿਫਤ ਖਸਮ ਦੀ ਗੁਰ ਅਰਸੋਂ ਗੁਰ।
ਅੰਮ੍ਰਿਤ ਧਾਰੇ।
ਗੁਰਬਾਣੀ ਕਹੈ ਸੇਵਕ ਜਨ ਮਾਨੈ, ਬਾਣੀ ਕਹੈ ਸੇਵਕ ਜਨ ਮਾਨੈ।
ਗੁਰਬਾਣੀ ਕਹੈ ਸੇਵਕ ਜਨ ਮਾਨੈ, ਗੁਰਬਾਣੀ ਕਹੈ ਸੇਵਕ ਜਨ ਮਾਨੈ।
ਸਤਿਗੁਰੂ ਨਿਸਤਾਰੇ।
ਬਾਬੇ ਨਾਨਕ ਦਾ ਉੱਚਾ ਦਰ, ਬਾਬੇ ਨਾਨਕ ਦਾ।
ਸ਼ੋਭਾ ਸੁਣ ਕੇ ਆਇਆ।